ਹਾਂਜੀ, ਕੀ ਹਾਲ ਚਾਲ ਨੇ ਕਿਸਾਨ ਵੀਰੋ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣਾ ਵੀਰੇ ਮੂੰਗੀ ਦਾ ਜਿਹੜਾ ਪਹਿਲਾ ਫਲ ਆ ਦੇਖੋ, ਤੇ ਉਹ ਕਾਲਾ ਹੋਣ ਲੱਗ ਗਿਆ ਨਾ, ਪੱਕਣ ਲੱਗ ਗਿਆ ਸਾਰਾ। ਤੇ ਆ ਫਲੀਆਂ ਆਪਾਂ ਹੱਥ 'ਚ ਫੜ ਰੱਖੀਆਂ ਨੇ, ਤੇ ਬਾਕੀ ਬਹੁਤ ਸੋਹਣੀਆਂ ਮੂੰਗੀ ਫਲੀਆਂ ਬਣਾਈ ਖੜੀ ਆ। ਆਪਾਂ ਹੁਣ ਇਹਦੇ ਉੱਤੇ ਜਿਹੜਾ ਪਹਿਲਾ ਫਲ ਆ ਬਈ ਸਾਰਾ ਦੇਖ ਚੰਗੀ ਤਰ੍ਹਾਂ ਫਲੀਆਂ ਬਣਾ ਗਿਆ ਹਨਾ, ਪੂਰੀਆਂ ਮੋਟੀਆਂ ਮੋਟੀਆਂ ਫਲੀਆਂ ਨੇ ਬਈ। ਤੁਹਾਨੂੰ ਇੱਧਰ ਵੀ ਦਿਖਾ ਦਿੰਦੇ ਆ। ਆਹ ਦੇਖੋ ਵੀਰੇ, ਜਿਹੜਾ ਪਾਣੀ ਆਪਾਂ ਬਈ ਇਹਨੂੰ ਲਾਈ ਜਾਂਦੇ ਆ, ਥੋੜਾ ਜਿਹਾ ਆਪਾਂ ਤੋਂ ਪਾਣੀ ਪੰਜ ਚਾਰ ਦਿਨ ਲੇਟ ਹੋ ਗਿਆ। ਤੇ ਮੂੰਗੀ ਨੇ ਹੁਣ ਵੀਰੇ ਇਹਦੇ ਤੇ ਕਰਾਂਗੇ ਆਪਾਂ ਇੱਕ ਹੋਰ ਫਲ ਦੀ ਸਪਰੇ, ਠੀਕ ਹੈ। ਤੇ ਫਲ ਬਈ ਬਹੁਤ ਘੈਂਟ ਆ, ਮੂੰਗੀ ਵੀ ਬਈ ਸਿਰਾ ਆਪਣੀ ਇਹ। ਇਹ ਵੀਰੇ ਜਿਹੜੀ ਆਪਣੀ ਮੂੰਗੀ ਆ, ਇਹ ਦੋ ਮਈ ਦੀ ਬੀਜੀ ਹੋਈ ਆ। ਅੱਜ ਤੁਸੀਂ ਦੇਖ ਲਓ ਵੀ ਮੂੰਗੀ ਇਹ ਚਾਲੀ ਕੁ ਦਿਨਾਂ ਦੀ ਹੋ ਗਈ, ਤੇ ਪਹਿਲਾ ਜਿਹੜਾ ਫਲ ਆ ਬਈ ਆਪਦਾ ਇਹ ਪਕਾਉਣ ਲੱਗ ਗਈ। ਤੇ ਪਾਣੀ ਆਪਾਂ ਬਈ ਲਾਈ ਜਾਂਦੇ ਆ। ਹੁਣ ਜਦੋਂ ਬਈ ਮੂੰਗੀ ਜਿਵੇਂ ਆ ਦੇਖੋ ਫਲ ਤੇ ਆ ਇਹ, ਇਹਨੂੰ ਬਈ ਗਿੱਲ ਜ਼ਰੂਰੀ ਆ ਨਾ। ਆਪਾਂ ਵਾਹਣ ਭਰਤਾ ਤੇ ਪਾਣੀ ਲਾ ਕੇ ਪਾਣੀ ਝਾੜ ਦਾਂਗੇ ਉਧਰ। ਤੇ ਦੱਸਿਓ ਵੀਰੇ ਫਿਰ ਕਿਹਦੀ ਕਿਹਦੀ ਮੂੰਗੀ ਆਪਣਾ ਵੀ ਫਲ ਪਕਾਉਣ ਲੱਗ ਗਈ, ਕਰਿਓ ਦੱਸਿਓ ਕਮੈਂਟਾਂ ਦੇ ਵਿੱਚ, ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ।